ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਮੈਂ ਬੇਅੰਤ ਸਿੰਘ। ਅੱਜ ਆਪਾਂ ਸਰੋਂ ਦੇ ਖੇਤ ਦੇ ਵਿੱਚ ਆਏ ਆ, ਥੋੜ੍ਹਾ ਸਰੋਂ ਬਾਰੇ ਗੱਲਬਾਤ ਕਰਦੇ ਆ। ਸਰੋਂ ਦੀ ਇੱਕ ਧਾਰਨਾ ਵਾ ਵੀ ਇਹਨੂੰ ਇੱਕ ਜਾਂ ਦੋ ਪਾਣੀਆਂ ਦੇ ਵਿੱਚ ਸਰੋਂ ਬਣ ਜਾਂਦੀ ਆ, ਬਟ ਨਹੀਂ, ਐਰਕੀ ਮੌਸਮ ਖੁਸ਼ਕ ਹੈਗਾ। ਬਾਕੀ ਹਰੇਕ ਜ਼ਮੀਨ ਦੀ ਨੇਚਰ ਆਪਣੀ ਆਪਣੀ ਹੁੰਦੀ ਹੈਗੀ। ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ, ਇਸ ਖੇਤ ਦੇ ਵਿੱਚ ਨਮੀ ਜ਼ਿਆਦਾ ਸੀਗੀ, ਇਹਦੇ ਵਿੱਚ ਸਰੋਂ ਦੀ ਗਰੋਥ ਠੀਕ ਆ, ਅੱਛੀ ਆ। ਬਟ ਆਪਾਂ ਦੂਸਰੇ ਪਾਸੇ ਦੇਖ ਲਈਏ, ਇਧਰ ਜ਼ਿਮੀਂਦਾਰ ਨੇ ਥੋੜਾ ਖੇਤ ਉੱਚਾ ਵਾ, ਇਹਦੇ ਵਿੱਚ ਇੱਕ ਪਾਣੀ ਮਿਸ ਕਰਿਆ ਗਾ, ਇਹਦੀ ਗਰੋਥ ਜਿਹੜੀ ਹੈਗੀ ਬਹੁਤ ਹੀ ਘੱਟ ਆ। ਸੋ ਆਪਾਂ ਗਰੋਥ ਵਾਸਤੇ ਇਹਨੂੰ ਹੁਣ ਉੱਨੀ ਉੱਨੀ ਇੱਕ ਕਿਲੋ ਤੇ ਨਾਲ ਫਾਈਵ ਜੀ ਸਾਢੇ ਤਿੰਨ ਸੌ ਐਮ ਐਲ ਲਾ ਕੇ ਤੇ ਸਪਰੇਅ ਕਰ ਸਕਦੇ ਆ, ਇਹਦੀ ਗਰੋਥ ਜਿਹੜੀ ਆ ਪ੍ਰੋਪਰ ਹੋ ਸਕਦੀ ਆ। ਬਾਕੀ ਜਿੱਥੇ ਸਰੋਂ ਜ਼ਿਆਦੀ ਸੰਘਣੀ, ਜਿਸ ਤਰ੍ਹਾਂ ਇਹਨਾਂ ਦੀ ਸਰੋਂ ਸੰਘਣੀ ਸੀਗੀ, ਆਪਾਂ ਵਿਰਲੀ ਵੀ ਕਰਵਾਈ ਹੈਗੀ, ਕਿਉਂਕਿ ਜ਼ਿਆਦੀ ਸੰਘਣੀ ਜਿਹੜੀ ਸਰੋਂ ਆ ਉਹਨੂੰ ਫਲ ਜਿਹੜਾ ਉਹ ਘੱਟ ਪੈਂਦਾ, ਦਾਣੇ ਬਰੀਕ ਬਣਦੇ ਹੈਗੇ। ਸੋ ਆਪਦੇ ਖੇਤ ਦੇ ਹਿਸਾਬ ਦੇ ਨਾਲ ਦੇਖੋ, ਜਿੱਥੇ ਜ਼ਿਆਦੀ ਸੰਘਣੀ ਹੈਗੀ ਉਹਨੂੰ ਥੋੜਾ ਜਿਹਾ ਤੁਸੀਂ ਵਿਰਲੀ ਕਰ ਸਕਦੇ ਜੇ, ਸਰੋਂ ਭਾਰੀ ਬਣੇਗੀ, ਦਾਣੇ ਅੱਛੇ ਬਣਨਗੇ, ਝਾੜ ਵਧੇਗਾ। ਬਾਕੀ ਇਹਦੇ ਵਿੱਚ ਨਮੀ ਦਾ ਜਿਹੜਾ ਉਹ ਬਹੁਤ ਜ਼ਿਆਦਾ ਮੁੱਦਾ ਵਾ ਵੀ ਆਪਾਂ ਨਮੀ ਜਿਹੜੀ ਆਪਦੇ ਖੇਤ ਦੇ ਹਿਸਾਬ ਦੇ ਨਾਲ ਬਣਾ ਕੇ ਰੱਖਣੀ ਹੈਗੀ। ਇੱਕ ਜਾਂ ਦੋ ਪਾਣੀ ਨਹੀਂ ਹੋ ਸਕਦਾ ਸਰੋਂ ਚਾਰ ਪਾਣੀ ਵੀ ਲੈ ਜੇ ਖੇਤ ਦੇ ਅਕੋਰਡਿੰਗ, ਕਿ ਜਿੱਥੇ ਖੇਤਾਂ ਦੇ ਵਿੱਚ ਜ਼ਿਆਦੀ ਨਮੀ ਰਹਿੰਦੀ ਹੈਗੀ, ਹੋ ਸਕਦਾ ਉਹ ਦੋ ਪਾਣੀਆਂ ਨਾਲ ਬਣ ਜੇ। ਬਟ ਜਿਹੜਾ ਦੇ ਖੇਤ ਖੁਸ਼ਕ ਹੈ ਕਿ ਮੌਸਮ ਵੀ ਖੁਸ਼ਕ ਹੈਗਾ, ਉੱਥੇ ਆਪਾਂ ਨੂੰ ਇਹਦੇ ਹਿਸਾਬ ਦੇ ਨਾਲ ਪਾਣੀ ਜਿਹੜਾ ਹੈਗਾ ਉਹ ਵੱਧ ਦੇਣੇ ਪੈਣਗੇ ਜੀ। ਧੰਨਵਾਦ।